BMW ਦੀ R 1300 GS Adventure Bike, ਜਿਹਦੇ ਤੇ ਰਾਜਵੀਰ ਜਵੰਦਾ ਦਾ ਇੰਨਾ ਭਿਆਨਕ ਐਕਸੀਡੈਂਟ ਹੋਇਆ ਹੈ। ਇਹ ਜੋ ਬਾਈਕ ਹੈ, ਰਾਜਵੀਰ ਜਵੰਦਾ ਨੇ 27 ਅਗਸਤ ਨੂੰ ਲਈ ਸੀ। ਲੋਕਾਂ ਦੇ ਮਨ ਵਿੱਚ ਵਾਰ-ਵਾਰ ਇੱਕ ਹੀ ਸਵਾਲ ਉੱਠ ਰਿਹਾ ਹੈ, BMW bike ਜੋ ਰਾਜਵੀਰ ਜਵੰਦਾ ਡਰਾਈਵ ਕਰ ਰਿਹਾ ਸੀ, ਉਹਦੇ 'ਚ ਇੰਨੇ ਸਿਕਿਉਰਿਟੀ ਫੀਚਰਸ ਹੋਣ ਦੇ ਬਾਵਜੂਦ ਇੰਨਾ ਭਿਆਨਕ ਐਕਸੀਡੈਂਟ ਹੋ ਕਿੱਦਾਂ ਗਿਆ? ਜੇ ਇਸ ਬਾਈਕ ਦੀ ਗੱਲ ਕਰੀਏ ਤਾਂ ਇਸ ਦੀ ਕੀਮਤ 22 ਲੱਖ ਤੋਂ ਵੀ ਵੱਧ ਹੈ। ਇਸ ਦੇ ਜੋ ਸੇਫਟੀ ਫੀਚਰਸ ਨੇ, ਉਹ ਬਾਕੀ ਬਾਈਕਸ ਨਾਲੋਂ ਕਿਤੇ ਵੱਧ ਨੇ। ਦੱਸਿਆ ਜਾਂਦਾ ਹੈ ਕਿ ਰਾਜਵੀਰ ਸਾਰੇ ਸੇਫਟੀ ਗੀਅਰਸ ਯੂਜ਼ ਕਰ ਰਿਹਾ ਸੀ, ਜੋ ਕਿ ਸਰੀਰ ਨੂੰ ਕਿਸੇ ਵੀ ਇੰਜਰੀ ਹੋਣ ਤੋਂ ਬਚਾਉਂਦੇ ਹਨ। ਇਸ ਵਿੱਚ ਸਪਾਈਨ ਨੂੰ ਬਚਾਉਣ ਵਾਲੀ ਸੇਫਟੀ ਸ਼ੀਲਡ ਵੀ ਸੀ। ਜੋ ਸੇਫਟੀ ਸ਼ੀਲਡ ਹੁੰਦੀ ਹੈ, ਉਹ ਸਪਾਈਨ ਨੂੰ ਕਿਸੇ ਵੀ ਹਾਦਸੇ ਤੋਂ ਬਚਾਉਂਦੀ ਹੈ, ਪਰ ਰਾਜਵੀਰ ਦੇ ਕੇਸ ਵਿੱਚ ਜ਼ਿਆਦਾ ਡੈਮੇਜ ਸਪਾਈਨ ਦਾ ਹੀ ਹੋਇਆ ਹੈ। ਸਾਰੇ ਸੇਫਟੀ ਫੀਚਰ ਯੂਜ਼ ਕਰਨ ਦੇ ਬਾਵਜੂਦ ਵੀ ਰਾਜਵੀਰ ਦਾ ਏਡਾ ਵੱਡਾ ਭਿਆਨਕ ਐਕਸੀਡੈਂਟ ਹੋ ਗਿਆ। ਜੇ ਹੁਣ ਗੱਲ ਕਰੀਏ ਰਾਜਵੀਰ ਦੀ ਸਿਹਤ ਦੀ, ਇਸ ਟਾਈਮ ਕੀ ਕੰਡੀਸ਼ਨ ਹੈ? ਬ੍ਰੇਨ ਨੂੰ ਆਕਸੀਜਨ ਤੇ ਬਲੱਡ ਦੀ ਸਪਲਾਈ ਪ੍ਰੋਪਰ ਨਹੀਂ ਪਹੁੰਚ ਰਹੀ, ਜਿਸ ਕਾਰਨ ਬ੍ਰੇਨ ਦੇ ਸੈੱਲਾਂ ਦਾ ਡੈੱਡ ਹੋਣ ਦਾ ਡਰ ਹੈ। ਬ੍ਰੇਨ ਨੂੰ ਕੰਟੀਨਿਊ ਸਪਲਾਈ ਚਾਹੀਦੀ ਹੁੰਦੀ ਹੈ ਆਕਸੀਜਨ ਤੇ ਬਲੱਡ ਦੀ, ਤਾਂ ਹੀ ਉਹ ਪ੍ਰੋਪਰ ਫੰਕਸ਼ਨ ਕਰ ਪਾਉਂਦਾ ਹੈ। ਰਾਜਵੀਰ ਵੀਰ ਸਰੀਰ ਦਾ ਤਕੜਾ ਹੈ, ਤਾਂ ਹੀ ਉਹ ਸਰਵਾਈਵ ਕਰ ਰਿਹਾ ਹੈ। ਦੇਖੋ, ਚਮਤਕਾਰ ਨੂੰ ਸਲਾਮ ਹੈ, ਚਮਤਕਾਰ ਹੁੰਦੇ ਵੀ ਆਏ ਹੈ। ਬਾਬਾ ਜੀ ਕਿਰਪਾ ਕਰਨ ਤੇ ਰਾਜਵੀਰ ਦੀ ਜਾਨ ਬਖਸ਼ੀ ਹੋ ਜੇ ਤੇ ਉਹ ਆਪਣਾ ਹਸੀ ਖੁਸ਼ੀ ਜੀਵਨ ਬਿਤਾਏ।